ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਵਰਾਹ ਜੀ, ਇੱਕ ਤੁਹਾਨੂੰ ਝੋਟੀ ਦਿਖਾਵਾਂ ਸੂਈ ਸਵਾਈ, ਕਦੋਂ ਸੂਈ ਹੈ ਬਾਈ ਜੀ ਤੋਂ ਪੁੱਛਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਵੀਰੇ ਠੀਕ ਹੋ?
ਵਧੀਆ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਆਪਣਾ ਹੈਗਾ ਬਾਹਠ ਤਿੰਨ ਸੌ ਬਾਨਵੇਂ ਬਾਈ ਸਤਾਰਾਂ ਜ਼ੀਰੋ ਗਿਆਰਾਂ,
ਸਤਾਰਾਂ ਜ਼ੀਰੋ ਗਿਆਰਾਂ। ਪਿੰਡ ਆਪਣਾ ਵੀਰ?
ਸੇਲਵਰਾਹ ਬਾਈ, ਜ਼ਿਲ੍ਹਾ ਬਠਿੰਡਾ ਜੀ।
ਪਿੰਡ ਸੇਲਵਰਾਹ, ਜ਼ਿਲ੍ਹਾ ਆਪਾਂ ਨੂੰ ਤਹਿਸੀਲ ਤਹਿਸੀਲ ਫੂਲ।
ਫੂਲ ਵੀਰੇ। ਹਾਂਜੀ।
ਤੇ ਨੇੜੇ ਆਪਣੇ ਇਧਰਲੇ ਪਾਏ ਭਾਈ ਰੂਪਾ ਤੇ ਇਧਰਲੇ ਪਾਏ ਫੂਲ ਰਹਿ ਗਿਆ।
ਫੂਲ, ਗੌਂਟੀ, ਸਿਧਾਣਾ, ਭਾਈ ਰੂਪਾ ਵੀਰੇ।
ਉਹ ਮਹਾਰਾਜ ਮਰੂਜ ਸਾਰੇ ਆਪਣੇ ਕੋਲੇ ਆ, ਤੇ ਵਪਾਰ ਦੇ ਕੰਮ ਉਹ ਤਾਂ ਵੀਰਾਂ ਨੂੰ ਪਤਾ ਹੀ ਆ ਹਨਾ।
ਹਾਂ, ਨੇੜੇ ਹੀ ਆ ਵੀਰੇ।
ਤੇ ਵੀਰੇ ਅੱਜ ਜਿਹੜੀ ਆਪਾਂ ਝੋਟੀ ਦਿਖਾ ਰਹੇ ਆ, ਕਦੋਂ ਸੂਈ ਹੈ ਜੀ?
ਇਹ ਵੀਰੇ ਅੱਜ ਸਵੇਰੇ ਤਿੰਨ ਵਜੇ ਸੂਈ ਆ ਬਾਈ, ਜੇਰ ਕੰਪਲੀਟ ਆ।
ਹੂੰ
ਠੀਕ ਆ, ਬਾਕੀ ਕੱਟੇ ਨੂੰ ਆਪਾਂ ਕਿਰਾਂ ਚੰਗਾਤਾ ਵੀਰੇ, ਕੱਟਾ ਬਾਈ।
ਓਕੇ, ਕੱਟਾ ਦੇਗੀ। ਤੇ ਸੂਆ ਵੀਰ ਕਿਹੜਾ ਹੈ?
ਸੂਆ ਵੀਰੇ ਦੂਜਾ ਜਮਾ।
ਦੂਜਾ ਖੋਲੋ ਜਿਹਦਾ ਤੋਰਾ ਕਰਾਇਆ ਗਿਆ ਚੈੱਕ। ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਦਿੱਤਾ ਵੀਰੇ?
ਪਹਿਲੇ ਸੂਏ ਦਾ ਵੀਰੇ ਦਸ ਲੀਟਰ ਆਪਾਂ ਦਿੱਤਾ, ਕਹਿ ਕੇ ਮਤਲਬ ਲਿਆਂਦੀ ਆ ਜਿਹਨੇ ਦਸ ਲੀਟਰ ਦਿੱਤਾ ਵੀਰੇ।
ਯਾਰ ਜਾਇਜ਼ ਗੱਲ ਆ, ਜਾਂ ਮੈਂ ਐਵੇਂ ਪੰਦਰਾਂ ਕਹੀ ਚੱਲ ਗਏ ਹਨਾ, ਕੋਈ ਫਾਇਦਾ ਨਹੀਂ।
ਹਾਂ ਬਾਈ, ਤੇ ਹੁਣ ਇੱਥੇ ਐਵੇਂ ਜਿਵੇਂ ਪਲੀ ਪੁਲੀ ਵੀ ਆ ਤੇ ਬਾਰਾਂ ਕੁ ਲੀਟਰ ਦੁੱਧ ਦੇਣ ਦੀ ਸੰਭਾਵਨਾ ਹੈਗੀ ਆ ਬਾਈ।
ਹੂੰ ਦਸ ਲੀਟਰ ਤੇ ਐਤਕੀ ਬਾਰਾਂ ਦੇ ਦੂਗੀ। ਤੇ ਜਿਵੇਂ ਯਾਰ ਇਹਦਾ ਵਜਨ ਵੁਜਨ ਹੈ ਮਧਰੀ ਗੋਡੀ ਦੀ, ਪਰ ਵਜਨ ਬਹੁਤ ਜ਼ਿਆਦਾ ਹਨਾ,
ਹਾਂ ਬਾਈ, ਵਜਨ ਬਹੁਤ ਆ ਬਾਈ, ਥਣ ਵੀ ਬਹੁਤ ਚੰਗਾ, ਮੁੱਠੀ ਵਾਲਾ ਥਣ ਹੈਗਾ।
ਥਣ ਬਹੁਤ ਚੰਗਾ।
ਹਾਂ ਬਾਈ, ਐਵੇਂ ਕਹਦੀ ਇਹਦੇ ਥੱਲੇ ਹਜੇ ਅਸੀਂ ਚਾਰ ਪੰਜ ਲੀਟਰ ਵਾਲਾ ਚੋਇਆ, ਦੂਜਾ ਕੱਟੇ ਨੂੰ ਪਿਆ, ਉਵੇਂ ਲਈ ਫਿਰਦੀ ਆ ਬਾਈ।
ਤੇ ਕਿੰਨਾ ਕੁ ਬੋਲਾ ਕੱਢਿਆ ਜੀ ਬਾਈ ਫਿਰ? ਤੇ ਹਜੇ ਵੀ ਲੇਵਾ ਉਵੇਂ ਲਈ ਫਿਰਦੀ ਆ ਹਨਾ। ਓਕੇ ਜੀ, ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ਼ ਤੇ ਚਵਾਈ ਚੁਬੀ ਫਿਰ ਧਾਰਾਂ ਧੁਰਾ ਓਕੇ ਆ।
ਹੂੰ ਹਾਂ ਹਾਂ, ਮਾਰ ਦਾਂਗੇ ਵੀਡੀਓ ਦੇ ਵਿੱਚ ਬਾਈ ਧਾਰ ਆਪਾਂ।
ਓਕੇ ਜੀ, ਓਕੇ ਓਕੇ ਓਕੇ। ਧਾਰਾਂ ਬਾਈ ਕਹਿੰਦਾ ਮਾਰ ਕੇ ਵੀ ਦਿਖਾ ਦਿਆਂਗੇ।
ਹਜੇ ਆਪਾਂ ਕਿਹੜਾ ਕੋਈ ਇਹਨੂੰ ਨਵਾਇਆ ਨਹੀਂ, ਕੁਛ ਨਹੀਂ ਬਾਈ, ਜੇਰ ਪੈ ਗਈ ਉਵੇਂ ਆਪਾਂ ਵੀਡੀਓ ਆਪਾਂ।
ਓਕੇ ਜੀ, ਜੇ ਰੁਪਈਆ। ਹਾਂ ਓਕੇ, ਕਿਉਂਕਿ ਮੌਸਮ ਉਹੋ ਜਿਹੇ ਹਿਸਾਬ ਦਾ ਹਨਾ, ਹੁਣ ਮੀਂਹ ਮੂੰਹ ਵੱਧ ਪਈ ਜਾਂਦੇ ਅੱਜ, ਬੁਰਾ ਹਾਲ ਜਮਾ।
ਹਾਂਜੀ ਬਾਈ, ਬੁਰਾ ਹਾਲ ਆ ਬਾਈ ਯਾਰ, ਬਸ ਪੁੱਛਣਾ ਯਾਰ। ਥਾਂ ਲੇਵੇ ਦੀ ਬਹੁਤ ਚੰਗੀ ਆ ਵੀਰੇ।
ਓਕੇ, ਤੇ ਅੱਜ ਫਿਰ ਬਾਰਸ਼ ਬੂਰਸ਼ ਦਾ ਕਰਕੇ ਦੇ ਵੀ ਪੰਜ ਚਾਰ ਹਜ਼ਾਰ ਘੱਟ ਹੀ ਦੇਣੀ ਆ
ਬਸ ਜਮਾ ਯਾਰ ਜਾਇਜ਼ ਹੀ ਹੋਊਗਾ ਵੀਰੇ ਯਾਰ, ਆਪਾਂ ਗਲਤ ਰੇਟ ਕਰਨਾ ਤਾਂ ਅੱਗੇ ਕਰੇ ਆ ਨਾ ਹੁਣ ਕਰਨਾ ਬਾਈ।
ਨਾ ਹੁਣ ਕਰਨੀ। ਤੇ ਬਾਕੀ ਤੁਹਾਡਾ ਲਾਂਭਾ ਕੋਈ ਨਹੀਂ, ਪਸ਼ੂ ਵਧੀਆ ਹੁੰਦਾ ਹਨਾ।
ਪਸ਼ੂ ਵਧੀਆ ਬਾਈ, ਆਪ ਵੀ ਦੇਖ ਕੇ ਲਿਆਉਣੇ ਆ ਯਾਰ, ਕੱਲ ਨੂੰ ਪਸ਼ੂ ਖੜ ਫਿਰ ਔਖਾ ਹੋ ਜਾਂਦਾ।
ਹੂੰ ਠੀਕ ਆ। ਆ ਦੇਖੋ ਵੀਰੋ, ਬੱਚਾ ਜਾਉਂਦਾ ਤੁਸੀਂ ਦੇਖ ਸਕਦੇ ਹੋ। ਬਾਕੀ ਦੀ ਗੱਲ ਸੀਲ ਤੇ ਸਾਊ ਪੂਰੀ। ਆ ਦੇਖੋ ਵੀਰੋ, ਬੱਚਾ ਬੰਨੋ ਵੀਰੇ, ਬੰਦ ਵੀਰ।
ਬੰਨੇ ਵੀਰੇ।
ਸੀਲ ਸਾਊ ਬਹੁਤ ਆ ਯਾਰ, ਜਿਵੇਂ ਆਪਾਂ ਦੋ ਤਿੰਨ ਜਾਣੇ ਫਿਰਦੇ ਆ ਨਾ ਕੋਲੇ।
ਨਹੀਂ ਨਹੀਂ, ਠੰਡੀ ਆ ਬਾਈ ਯਾਰ।
ਠੰਡੀ ਧਾਰਾਂ ਧੁਰਾ ਬਾਈ ਤੁਹਾਨੂੰ ਚੈੱਕ ਕਰਾ ਦੇਣਗੇ।
ਇਧਰਲੇ ਪਾਸੇ ਦੀ ਬਾਈ ਆ ਲਓ ਜੀ,
ਬਾਕੀ ਤੁਸੀਂ ਹਾਂ ਜਿੱਧਰ ਦੀ ਮਰਜ਼ੀ ਕਰਾ ਦੇ, ਕੋਈ ਚੱਕਰ ਹੀ ਨਹੀਂ, ਮੈਂ ਜਿੱਧਰ ਦੀ ਮਰਜ਼ੀ ਤੁਰੇ ਫਿਰੋ ਹਨਾ ਇਹਨੂੰ। ਹੂੰ
ਪਰ ਮੋਟੀ ਆ ਬਾਈ।
ਥੱਲੇ ਦਾ ਯਾਰ ਬੱਚਾ ਵੀ ਚੋ ਕੇ ਉੱਠ ਖੜੂ ਹਨਾ।
ਹਾਂ ਲਓ ਬਾਈ,
ਓਕੇ ਵੀਰੇ ਓਕੇ। ਪਸਮਾ ਪਸਮੂ ਪੂਰਾ ਚੰਗਾ ਤੇ ਕੁਆਲਿਟੀ ਪੂਰੀ ਚੰਗੀ ਆ। ਪਿਓਰ ਬਲੈਕ ਆ ਗਈ, ਥੋੜੀ ਜਿਹੀ ਜਿੰਨੀ ਕੁ ਟੇਲ ਚਿੱਟੀ ਚਾਹੀਦੀ ਹੁੰਦੀ ਉਨੀ ਕਾ। ਤੇ ਸਿੰਗਾ ਸੁੰਗਾ ਰੇ ਨਾਲ ਦੂਜਾ ਸੂਆ, ਬਾਕੀ ਕਹਿਣ ਦਾ ਭਾਵ ਐਵੇਂ ਨਹੀਂ ਵੀ ਚੌਥੇ ਪੰਜਵੇਂ ਨੂੰ ਕੋਈ ਰੇ ਨਾਲ ਦੂਜਾ ਸੂਆ।
ਸਿੰਗਾਂ ਸੁੰਗਾਂ ਦੀ ਕੋਈ ਨਹੀਂ ਬਾਈ, ਚੰਗੀ ਆ ਯਾਰ। ਨਹੀਂ ਨਹੀਂ, ਦੂਜਾ ਬਾਈ ਦੂਜਾ, ਐਵੇਂ ਕਹਿਣ ਨੂੰ ਸਹੀ ਦੱਸੋ, ਐਵੇਂ ਕੀ ਫਾਇਦਾ ਜਿਹੜੀ ਗੱਲ ਸਾਹਮਣੇ ਆ ਜੇ ਬਾਈ।
ਠੀਕ ਆ ਜੀ, ਓਕੇ ਜੀ। ਆ ਦੇਖੋ ਬੈਕ ਸਾਈਡ ਤੋਂ ਥਣ ਇਹਦੇ ਫਿਰ ਤੁਹਾਨੂੰ ਚੈੱਕ ਕਰਾ ਦਈਏ। ਆ ਦੇਖੋ ਥਣ ਭਾਂਡੇ ਦੀ ਪੂਰੀ ਸਾਫ਼। ਹਾਂ ਵੀਰ, ਪੈਸੇ ਕਿੰਨੇ ਆ ਇਹਦੇ?
ਪੈਸੇ ਬਾਈ ਕੋਈ ਵੀਹ ਨਹੀਂ, ਕੋਈ ਬਾਈ ਨਹੀਂ, ਇੱਕ ਪੰਦਰਾਂ ਦੀ ਦੇ ਦਾਂਗੇ, ਮਾਨ ਤਾਨ ਕਰ।
ਅੱਜ ਫਿਰ ਬਾਰਿਸ਼ ਬੁਰਸ਼ ਦਾ ਕਰਕੇ ਆਫਰ ਹੀ ਆ।
ਹਾਂ, ਆਫਰ ਹੀ ਆ ਭਰਾਵਾ, ਸਾਹਮਣੇ ਨਹੀਂ ਯਾਰ, ਪਸ਼ੂ ਔਖੇ ਆ ਥਾਂ ਗੱਲ ਚੰਗੀ ਹੋਊਗੀ।
ਠੀਕ ਆ, ਇੱਕ ਲੱਖ ਪੰਦਰਾਂ ਹਜ਼ਾਰ ਤੁਹਾਡਾ ਮਾਨਤਾਨ ਵੀ ਹੋਣਾ। ਨੰਬਰ ਬਾਈ?
ਹਾਂ, ਠੰਡੀ ਸੀਲ ਆ ਬਾਈ, ਜਿਵੇਂ ਮਰਜ਼ੀ ਬੈਠੀ ਜਾ ਦੁਬਾਰੇ। ਲੈ
ਨਹੀਂ, ਠੰਡੀ ਸੀਲ ਦਾ ਕੋਈ ਚੱਕਰ, ਮਾਰ ਦੇ ਦੋ ਧਾਰਾਂ ਫਿਰ।
ਲੈ ਬਾਈ ਯਾਰ,
ਲਓ ਜੀ, ਆਹ ਦੇਖੋ ਤਸੱਲੀ ਵਾਲਾ ਕੰਮ। ਹੂੰ, ਮੂੰਹ ਦੇ ਮਾਰ, ਕਿਉਂਕਿ ਬੰਦਾ ਜਮਾਂ ਅਣਜਾਣ ਹੈ ਨੀ, ਧਾਰਾਂ ਬਹੁਤ ਕੱਢੀਆਂ ਘੱਟ ਤੇ ਤਾਂ ਵੀ ਨਾ ਹਨਾ।
ਮੈਂ ਅੰਨ ਕੁਛ ਨਹੀਂ ਕਹਿੰਦੀ ਬਾਈ।
ਸੀਲ ਸਾਊ ਆ। ਥਣ ਨੇੜ ਤੋਂ ਦਿਖਾ ਦਈਏ ਚੈੱਕ।
ਹਾਂ,
ਆ ਦੇਖੋ, ਚਾਰੇ ਥਣ ਨਿਖੜਵੇਂ ਪੂਰੇ ਕੈਪ ਤੇ। ਤੇ ਬਾਕੀ ਦੀ ਗੱਲ ਜ਼ਰੂਰ ਬਾਈ ਨਾ ਕਰਿਓ ਸੰਪਰਕ। ਪਿੰਡ ਸੇਲਵਰਾਹ ਤੁਹਾਨੂੰ ਵੀਡੀਓ ਕਵਰ ਕਰਕੇ ਤੇ ਨੰਬਰ ਬਾਈ ਫਿਰ ਬੋਲ।
ਨੰਬਰ ਬਾਹਠ ਤਿੰਨ ਸੌ ਬਾਨਵੇਂ ਬਾਈ, ਸਤਾਰਾਂ ਜ਼ੀਰੋ ਗਿਆਰਾਂ ਬਾਈ।
ਸਤਾਰਾਂ ਜ਼ੀਰੋ ਗਿਆਰਾਂ, ਪਿੰਡ ਸੇਲਵਰਾਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹਾਂਜੀ, ਫੂ।
ਇੱਕ ਝੋਟੀ ਸੀ, ਇੱਕ ਤੁਹਾਨੂੰ ਜਮਾ ਜਾਇਜ਼ ਰੇਟ ਤੇ ਦਿਖਾਤੀ। ਧੰਨਵਾਦ ਜੀ।